ਲੈ, ਰੋਜ਼ ਨੂੰ ਕੱਲ੍ਹ ਦਾ ਕਿਹਾ ਵੀ ਸਾਲੇ ਦੇ ਮੁੰਡੇ ਦੇ ਵਿਆਹ ਤੇ ਜਾਣਾ, ਉੱਠ ਖੜ, ਕੰਜਰਾ ਉੱਠਦਾ ਹੀ ਨਹੀਂਗਾ। ਖਾਈ ਜਾਨਾ ਮੈਂ। ਕੰਜਰ ਐਡਾ ਢੀਠ ਆ, ਐਡਾ ਢੀਠ ਆ, ਉੱਠਦਾ ਹੀ ਨਹੀਂਗਾ, ਜਾਣਾ ਵਿਆਹ ਤੇ ਜਾਣਾ। ਉੱਠ ਵੇ ਜਿਹੜਾ ਸਾਡੇ ਪਿਆਰ ਇਹਦਾ ਉੱਠ ਤਾਂ ਖੜਾ ਕਰ।
ਜਾ ਯਾਰ ਡੈਡੀ, ਇੰਨੀ ਮਾੜੀ ਤਾਂ ਕੋਈ ਸੀਰੀ ਨਾਲ ਨਹੀਂ ਕਰਦਾ ਜਿੰਨੀ ਤੁਸੀਂ ਮੇਰੇ ਨਾਲ ਕਰਦੇ। ਮੁੰਡਾ ਮੈਂ 15 ਤੁਹਾਡਾ, ਕਿੱਡੀ ਗੱਲ ਹੈ ਪੱਲੇ
ਸਹੀ ਕੱਲ੍ਹ ਨੂੰ ਵਿਆਹ ਤੇ ਜਾਣਾ।
ਮੈਨੂੰ ਪਤਾ ਹੀ ਆ ਮੈਂ ਵਿਆਹ ਤੇ ਜਾਣਾ ਵਾ।
ਮੈਂ ਤੈਨੂੰ ਕਹਿੰਦਾ ਯਾਰ ਦੋਸਤ ਤਿਆਰ ਕਰ ਲੈ ਕੋਈ ਆਪਦਾ ਵਿਆਹ ਤੇ ਜਾਣ ਨੂੰ। ਪਤੰਦਰ ਤੂੰ ਗੱਲ ਹੀ ਨਹੀਂ ਸੁਣਦਾ।
ਉਹ ਜਾ ਭਰਾਵਾ, ਸਤਾਈ ਜੰਨਾ, ਲਿਆਉਣਾ ਮੈਂ ਕਿਉਂ ਯਾਰ।
ਛੋਰਾ ਗੱਲ ਸੁਣ। ਚੰਗਾ ਛੋਰਾ, ਅਸੀਂ ਚੱਲੇ ਆਂ, ਆਪਦੇ ਯਾਰ ਦੋਸਤ ਲੈ ਕੇ ਜਦੋਂ ਮਰਜ਼ੀ ਆ ਜੀਂ।
ਲਿਆਉਂਦੇ ਆ ਕੋਈ ਯਾਰ ਮਿੱਤਰ ਸੱਦ ਕੇ। ਇਹਨਾਂ ਨੂੰ ਨਾ ਸਾਲੇ ਨੂੰ ਜਦੋਂ ਮੈਂ ਨਾਲ ਲੈ ਕੇ ਆਉਣਾ ਨਾ, ਕੋਈ ਨਾ ਕੋਈ ਘਟਨਾ ਹੋ ਜਾਂਦੀ ਆ। ਉੱਥੋਂ ਨਾ ਤਾਈਆਂ ਬੜਾਂ ਕਰਦੇ ਆ। ਚੱਲ ਵੇਹਨੇ ਆ। ਆਹ ਖੜੇ ਆਪਣੇ ਯਾਰ, ਇਹਨਾਂ ਨੂੰ ਪੁੱਛਦੇ ਆ।
ਉਹ ਆਉਂਦਾ ਤੇਰਾ ਯਾਰ।
ਹਾਂ ਬਾਈ, ਕੀ ਹਾਲ ਆ?
ਉਹ ਠੀਕ ਆ ਯਾਰ।
ਹੋਰ ਬਾਈ?
ਠੀਕ ਆ ਬਾਈ।
ਹੋਰ ਗਿਆਨੀ?
ਵਧੀਆ ਵਧੀਆ ਭਰਾ।
ਠੀਕ ਠਾਕ ਆ?
ਹਾਂਜੀ।
ਬਾਈ, ਵਿਆਹ ਤੇ ਜਾਣਾ ਯਾਰ, ਚੱਲੇਗਾ?
ਜਾ ਭਰਾ, ਮੈਂ ਨਹੀਂ ਤੇਰੇ ਨਾਲ ਜਾਣਾ ਗਾ।
ਚਲੋ ਤੂੰ ਚੱਲ ਵੜ ਯਾਰ, ਇਹਨੇ ਤਾਂ ਖੜੇ ਨੇ ਜਵਾਬ ਦੇਤਾ ਯਾਰ।
ਤੂੰ ਕਾਹਦੀ ਮੇਰੇ ਤੇ ਆਸ ਰੱਖੀ ਬੈਠਾ, ਮੈਂ ਤਾਂ ਆਪ ਨਹੀਂ ਜਾਣਾ ਤੇਰੇ ਨਾਲ। ਰਾਹ 'ਚ ਤੇਰੇ ਮੋਟਰਸਾਈਕਲ ਦਾ ਚੈਨ ਸੈੱਟ ਖਰਾਬ ਹੋ ਗਿਆ ਈ। ਪਤਾ ਕਿੰਨੇ ਭੰਬਲ ਭੂਸੇ 'ਚ ਪਾਈ ਰੱਖਿਆ।
ਭਰਾਵਾ ਨਹੀਂ ਜਾਣਾ, ਸਿੱਧਾ ਕਹਿ ਦੇ, ਤੂੰ ਤਾਂ ਪਿਛਲੀਆਂ ਗੱਲਾਂ ਲੇੜ ਕੇ ਬਹਿ ਗਿਆ। ਬਾਬਾ ਤੂੰ ਹੀ ਚੱਲ ਵੜ ਯਾਰ।
ਯਾਰ ਹੈ ਤਾਂ ਮੈਂ ਵਿਹਲਾ ਹੀ ਆ, ਪਰ ਮੈਨੂੰ ਘਰੋਂ ਪੁੱਛ ਲੈਣ ਦੇ ਯਾਰ।
ਉਹ ਘਰੋਂ ਪੁੱਛਣ ਨੂੰ ਕੀ ਆ, ਵਿਆਹ ਤੇ ਜਾਣਾ, ਆਪਾਂ ਕਿਹੜਾ ਉੱਥੇ ਬੰਦਾ ਮਾਰਨ ਜਾਣਾ ਯਾਰ।
ਉਹ ਬੰਦਾ ਮਾਰਨ ਦੀ ਨਹੀਂ ਗੱਲ ਯਾਰ, ਘਰੋਂ ਤਾਂ ਪੁੱਛਣਾ ਪੈਂਦਾ ਯਾਰ।
ਚੱਲ ਜੇ ਜਾਣਾ ਹੋਇਆ ਨਾ, ਮੈਨੂੰ ਫੋਨ ਲਾ ਕੇ ਦੱਸ ਦੀਂ, ਮੈਂ ਘਰੇ ਜਾ ਕੇ ਤਿਆਰ ਹੁੰਨਾ ਵਾ। ਉਹ ਭਰਾਵਾ ਦੱਸ ਦੀਂ ਫੋਨ ਲਾ ਕੇ, ਇਹ ਨਾ ਹੋਵੇ ਮੈਂ ਡਿੱਗੀ ਆਵਾਂ।
ਠੀਕ ਹੈ, ਠੀਕ ਹੈ ਭਰਾਵਾ, ਮੈਂ ਦੱਸ ਦੂੰਗਾ।
ਲਓ ਵੀ ਮਿੱਤਰੋ, ਆਪਾਂ ਤਾਂ ਹੋ ਗਏ ਤਿਆਰ। ਹੁਣ ਲਾਈਏ ਗਿਆਨੀ ਨੂੰ ਫੋਨ, ਪੁੱਛਦੇ ਆ ਹੋ ਗਿਆ ਤਿਆਰ ਗਿਆਨੀ। ਲਓ ਵੀ ਮੁੰਡਾ ਹੋ ਗਿਆ ਪੂਰਾ ਤਿਆਰ। ਉਹ ਯਾਰ ਸੱਚ, ਗਿਆਨੀ ਦਾ ਤਾਂ ਫੋਨ ਹੀ ਨਹੀਂ ਆਇਆ। ਫੋਨ ਲਾਉਂਦੇ ਆ। ਹੈਲੋ ਗਿਆਨੀ, ਮੈਂ ਤੈਨੂੰ ਕਿਹਾ ਸੀ ਤਿਆਰ ਹੋ।
ਉਹ ਲਾਡੀ ਯਾਰ, ਹੁੰਨਾ ਤਿਆਰ ਮੈਂ, ਥੋੜਾ ਜਿਹਾ ਮੈਨੂੰ ਕੰਮ ਜਿਹਾ ਪੈ ਗਿਆ ਸੀਗਾ, ਘਰਦਿਆਂ ਨੇ ਕੰਮ ਭੇਜਤਾ ਸੀਗਾ ਯਾਰ। ਹਜੇ ਵੈਸੇ ਮੈਂ ਤਿਆਰ ਵੀ ਨਹੀਂ ਹੋਇਆ, ਮੈਂ ਤੈਨੂੰ ਨਹਾ ਕੇ ਫੋਨ ਲਾਉਣਾ, ਠੀਕ ਆ?
ਤੂੰ ਹਜੇ ਤਿਆਰ ਹੀ ਨਹੀਂ ਹੋਇਆ? ਜਾ ਯਾਰ, ਜਲਦੀ ਕਰ ਯਾਰ। ਉਹ ਗਿਆਨੀ, ਮੈਂ ਤਾਂ ਤਿਆਰ ਹੋਇਆ ਬੈਠਾ ਵਾਂ, ਮੈਂ ਤਾਂ ਬਾਰ ਬੂਹੇ ਵੀ ਲਾਤੇ, ਆ ਜਾ ਤੂੰ। ਜਾ ਯਾਰ, ਅੱਧਾ ਘੰਟਾ ਹੋ ਗਿਆ, ਗਿਆਨੀ ਹਜੇ ਤੀਕ ਨਹੀਂ ਆਇਆ।
ਓਹੋ, ਇਹਦਾ ਫੇਰ ਫੋਨ ਆ ਗਿਆ।
ਹੈਲੋ।
ਉਹ ਜਾ ਭਰਾਵਾ ਯਾਰ, ਤੂੰ ਮੇਰਾ ਢੂਆ ਲੈਣਾ ਕਰਦਾ, ਤੈਨੂੰ ਕਿੰਨੀ ਵਾਰੀ ਕਹੀ ਜਾਂਦਾ ਮੈਂ ਹਜੇ ਰੁਕ ਜਾ, ਰੁਕ ਜਾ।
ਗਿਆਨੀ ਜਲਦੀ ਕਰ ਯਾਰ, ਤੈਨੂੰ ਕਿੰਨਾ ਟਾਈਮ ਹੋ ਗਿਆ, ਤੂੰ ਹਜੇ ਤੱਕ ਨਹੀਂ ਤਿਆਰ ਹੋਇਆ ਯਾਰ।
ਉਹ ਜਦੋਂ ਤੈਨੂੰ ਮੈਂ ਇੱਕ ਵਾਰੀ ਕਹਿ ਤਾ ਨਾ ਮੈਂ ਤਿਆਰ ਹੋ ਕੇ ਆਉਂਦਾ, ਬਸ ਤੇ ਆ ਗਿਆ।
ਚੱਲ ਹੋ ਜਾ ਯਾਰ, ਆਉਣਾ ਮੈਂ।
ਇਹ ਸਾਲੇ ਭੰਬਲ ਭੂਸੇ ਚ ਪਾਇਆ ਵਾ ਸਾਲੇ।
ਲੈ ਵੀ ਆਪਾਂ ਹੁਣ ਨਹਾ ਲਏ ਆ, ਪੱਗ ਪੁੱਗ ਬੰਨ੍ਹਦੇ ਆ, ਹੁਣ ਚੱਲਦੇ ਆ ਆਪਾਂ ਲਾਡੀ ਕੋਲ। ਲੈ ਵੀ ਹੁਣ ਬੰਨ੍ਹ ਲਈ ਆਪਾਂ ਪੱਗ, ਹੋ ਗਿਆ ਰੈਡੀ। ਕਦੋਂ ਦਾ ਸਾਲਾ ਫੋਨ ਲਾਈ ਜਾਂਦਾ ਸੀਗਾ।
ਗਰਮੀ ਕਿੰਨੀ ਐ, ਇਹ ਕਿੱਥੇ ਮਰ ਗਿਆ? ਆ ਜਾ ਬਾਹਰ। ਉਹ ਰਾਜੇ, ਆ ਜਾ ਬਾਹਰ।
ਉਹ ਆ ਗਿਆ ਭਰਾਵਾ, ਕਦੋਂ ਦਾ ਤੂੰ ਸਤਾ ਮਾਰਿਆ, ਫੋਨ ਹੀ ਲਾਈ ਜਾਂਦਾ, ਫੋਨ ਹੀ ਲਾਈ ਜਾਂਦਾ। ਚੱਲ ਚੱਲ ਬਸ ਚੱਲ।
ਉਹ ਭਰਾਵਾ, ਮੈਂ ਤੈਨੂੰ ਤਾਂ ਕਹਿੰਦਾ ਵਾਂ, ਤੇਰਾ ਇੱਕ ਤਾਂ ਵੱਜਿਆ ਪਿਆ, ਉੱਥੇ ਪਕੌੜੇ ਮੁੱਕ ਜਾਣੇ।
ਚੱਲ ਚੱਲ ਫਿਰ ਜਲਦੀ ਚੱਲ।